ਸਾਰੇ ਸਮਸਦਿਕਾਂ ਦਾ ਰਿਜ਼ਵਾਨ ਇਸ ਮੀਟਿੰਗ ਚ ਬੈਠੇ ਸਨ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਉਹਨਾਂ ਦੇ ਦੇਸ਼ ਮੁਤਾਬਕ ਕਿ ਪ੍ਰੋਕਿਊਰਮੈਂਟ ਦੇ ਸੀਜ਼ਨ ਦੇ ਦੌਰਾਨ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਮੰਡੀ ਦੇ ਅੰਦਰ ਇਹਦੇ ਲਈ ਜਿਹੜੇ ਪ੍ਰਬੰਧ ਕੀਤੇ ਆ ਉਹਨਾਂ ਪ੍ਰਬੰਧਾਂ ਦਾ ਜ਼ਾਇਜ਼ਾ ਲੈਣ ਦੇ ਲਈ ਉਹਦੀ ਫੀਡਬੈਕ ਲੈਣ ਦੇ ਲਈ ਕਿ ਥੱਲੇ ਕਿਸ ਕਿਸਮ ਦੀਆਂ ਗਤੀਵਿਧੀਆਂ ਤਿਆਰੀਆਂ ਜਿਹੜੀਆਂ ਅਸੀਂ ਕੀਤੀਆਂ ਉਹ ਚੱਲ ਰਹੀਆਂ ਨੇ ਸੋ ਬੜਾ ਚੰਗਾ ਥੋ ਲੋ ਫੀਡਬੈਕ ਮਿਲੀ ਹੈ ਹਰ ਡਿਸਟ੍ਰਿਕਟ ਦੇ ਅਫੀਸਰ ਨੇ ਆਪਣੇ ਆਪਣੇ ਥੱਲੇ ਜੋ ਵੀ ਪ੍ਰੋਕਿਊਰਮੈਂਟ ਨਾਲ ਜੁੜੇ ਕਾਜ਼ ਨੇ ਉਹਦੀ ਮਤਲਬ ਵਿਆਖਿਆ ਕੀਤੀ ਹੈ ਫੀਡਬੈਕ ਦਿੱਤੀ ਹੈ ਸੋ ਮੈਂ ਕਹਿ ਸਕਦਾ ਕਿ ਇਹ ਕਣਕ ਦੀ ਖਰੀਦ ਦਾ ਕੇਂਦਰ ਵੀ ਜਿਹੜਾ ਉਹ ਆਪਣਾ ਸੀਜ਼ਨ ਹੈ ਇਹ ਸ਼ਾਨਦਾਰ ਰਹੇਗਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਜਦੋਂ ਚਾਹੇ ਪੈੜੀ ਦਾ ਸੀਜ਼ਨ ਹੋਵੇ ਚਾਹੇ ਵੀਟ ਦਾ ਅ ਕਿਸਾਨ ਹਿੱਤਾਂ ਨੂੰ ਨੰਬਰ 1 ਤੇ ਤਰਜੀਹ ਰੱਖਦੀ ਹੈ ਸੋ ਮੈਨੂੰ ਲੱਗਦਾ ਕਿ ਜਿਹੜਾ ਇਹ ਸੀਜ਼ਨ ਆਏ ਵੀ ਕਾਫੀ ਫਰੂਟਫੁੱਲ ਰਹੇਗਾ ਔਰ ਸਾਨੂੰ ਜੋ ਕੇਂਦਰੀ ਪੁੱਲ ਦੇ ਲਈ 124 ਲੱਖ ਐਮਟੀ ਦਾ ਟਾਰਗੇਟ ਮਿਲਿਆ ਉਹ ਟਾਰਗੇਟ ਪੂਰਾ ਕਰਾਂਗੇ ਕਿਉਂਕਿ ਬੰਪਰ ਫਸਲ ਪੰਜਾਬ ਚ ਕਣਕ ਦੀ ਹੋਣ ਲਈ ਜਾ ਰਹੀ ਹੈ ਸੋ ਟਾਰਗੇਟ ਪੂਰਾ ਕਰਾਂਗੇ CCL ਸਾਡੇ ਕੋਲ 28894 ਕਰੋੜ ਰੁਪਈਆ 28894 ਕਰੋੜ ਰੁਪਈਆ ਜਿਹੜਾ CCL ਦਾ ਆਰਵੀਆਬਲ ਸਾਨੂੰ ਮਿਲ ਚੁੱਕਿਆ ਔਰ 8 ਲੱਖ ਕਰੀਬ 8 ਲੱਖ ਦੇ ਲਗਭਗ ਕਿਸਾਨ ਜਿਹੜੇ ਆ ਇਹਨਾਂ ਦਿਨਾਂ ਦੇ ਦੌਰਾਨ ਉਹ ਮੰਡੀ ਚਾਣਗੇ ਆਪਣੀ ਜਿੰਸ ਲੈ ਕੇ ਔਰ ਉਹਦੇ ਲਈ 1864 ਖਰੀਦ ਕੇਂਦਰ ਸਮੁੱਚੇ ਪੰਜਾਬ ਚ ਬਣਾਏ ਆ ਔਰ ਇਸ ਤੋਂ ਇਲਾਵਾ SSO RG ਮੰਡੀਆਂ ਵੀ ਪੰਜਾਬ ਦੇ ਅੰਦਰ ਉਹ ਅਸੀਂ ਮਤਲਬ ਰੱਖੀਆਂ ਹੋਈਆਂ ਨੇ ਲੋਡ ਪੈਨ ਤੇ ਉਹਨਾਂ ਦਾ ਵੀ ਇਸਤੇਮਾਲ ਕਰਾਂਗੇ ਸੋ ਟੋਟਲ ਮੈਂ ਕਹਿ ਸਕਦਾ ਕਿ ਜਿਹੜੇ ਇੰਤਜ਼ਾਮ ਦੇ ਪੱਖ ਤੋਂ ਆ ਅਸੀਂ ਉਹ ਕਾਫੀ ਕਰ ਲਿਆ ਚਾਹੇ ਉਹ ਕਰੇਟਾਂ ਦਾ ਸਵਾਲ ਹੋਵੇ ਚਾਹੇ ਉਹ ਬਾਰਦੰਨੇ ਦਾ ਸਵਾਲ ਹੋਵੇ ਮਤਲਬ ਹਰੇਕ ਪੱਖ ਤੋਂ ਜਿਹੜਾ ਆ ਉਹ ਪ੍ਰਬੰਧ ਮੁਕੰਮਲ ਕਰ ਲਿਆ ਤੇ ਮੈਨੂੰ ਲੱਗਦਾ ਵੀ 2-4 ਦਿਨਾਂ ਚ ਵਿਸਾਖੀ ਦੇ ਨੇੜੇ ਤੇੜੇ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਭਰਪੂਰ ਫਸਲ ਆਣੀ ਸ਼ੁਰੂ ਹੋ ਜੇਗੀ ਔਰ ਉਸ ਫਸਲ ਦਾ ਕੱਲਾ ਕੱਲਾ ਦਾਣਾ ਜੋ ਮਾਝੂਕ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਉਹਨੂੰ ਚੱਕਾਂਗੇ ਔਰ ਜਿਹੜੀ ਐਮਐਸਪੀ ਹੈ 2425 ਰੁਪਏ ਉਹ ਕਿਸਾਨ ਦੇ ਖਾਤੇ ਦੇ ਵਿੱਚ 24 ਘੰਟਿਆਂ ਦੇ ਵਿੱਚ ਵਿੱਚ ਉਹ ਪੈਸੇ ਵੀ ਅਸੀਂ ਉਹਨੂੰ ਉਹਦੀ ਪੇਮੈਂਟ ਕਰਾਂਗੇ ਸੋ ਮੈਨੂੰ ਖੁਸ਼ੀ ਹੈ ਕਿ ਜਿਹੜਾ ਪਹਿਲਾ ਕਿਸਾਨ ਪੰਜਾਬ ਦਾ ਜਿਹੜਾ ਜਿਹੜੀ ਰਾਜਪੁਰੇ ਦੇ ਅੰਦਰ ਮੈਂ ਉਹਦੀ ਪਰਚੇਸ ਕਰਾ ਕੇ ਆਇਆ ਹਰਵਿੰਦਰ ਸਿੰਘ ਅ 24 ਘੰਟੇ ਦੇ ਵਿੱਚ ਉਹਦੇ ਖਾਤੇ ਦੇ ਪੈਸੇ ਪਏ ਆ। ਸੋ ਅ ਬਸ ਅਜ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਆਏ ਹਾਂ। ਸੋ ਮੈਨੂੰ ਖੁਸ਼ੀ ਆ ਕਿ ਸਾਰੇ ਸਾਡੇ ਅਫੀਸਰ ਸੇਵਾਨ, ਸਾਡੇ ਕਰਮਚਾਰੀ ਬੁਰੀ ਤੰਦਈ ਨਾ ਲੱਗੀ ਹੈ, ਸਾਰੀ ਸਰਕਾਰ ਲੱਗੀ ਹੈ। ਔਰ ਇੱਕ ਸਪੈਸ਼ਲ ਤੌਰ ਤੇ ਅ ਜਿਹੜਾ ਹੁਦਾਇਦ ਵੀ ਕੀਤੀ ਗਈ ਹੈ ਕਿ ਇਹਨਾਂ ਦਿਨਾਂ ਦੇ ਦੌਰਾਨ ਕੋਈ ਵੀ ਕਰਮਚਾਰੀ ਸਾਡਾ ਅਫੀਸਰ ਸੇਵਾਨ ਬਿਨਾਂ ਕਿਸੇ ਠੋਸ ਕਾਰਨ ਤੋਂ ਆਪਣੀ ਆਪਣੀਆਂ ਮੰਡੀਆਂ ਨਾ ਛੱਡਣ ਕਿਉਂਕਿ 20-25 ਦਿਨ ਦਾ ਸੀਜ਼ਨ ਹੈ। ਇਸ ਕਰਕੇ ਵੀ ਕੋਈ ਦਿੱਕਤ ਜੜੀ ਹੈ ਕੋ ਮੰਡੀ ਦੇ ਅੰਦਰ ਨਾ ਆਵੇ ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ ਇਹ ਅਪੀਲ ਵੀ ਕਰਾਂਗਾ ਵੀ ਚੜ੍ਹਦੀ ਕਲਾ ਚ ਆਪਣੀ ਫਸਲ ਲੈ ਕੇ ਆਓ ਔਰ ਅਸੀਂ ਜਿੰਨੇ ਵੀ ਮੰਡੀ ਦੇ ਅੰਦਰ ਚਾਹੀਓ ਖਰੀਦ ਦੇ ਪ੍ਰਬੰਧ ਨੇ ਚਾਹੀਓ ਪੈਸੇ ਦਾ ਪ੍ਰਬੰਧ ਆ ਚਾਹੀਏ ਕਰੇਟਾਂ ਦਾ ਸਵਾਲ ਹੈ ਤੇ ਨਾਲ ਦੀ ਨਾਲ ਕੋਈ ਪੀਣ ਵਾਲੇ ਪਾਣੀ ਦਾ ਸਵਾਲ ਹੋਵੇ ਕੋਈ ਉੱਥੇ ਬਾਥਰੂਮਾਂ ਦਾ ਸਵਾਲ ਹੋਵੇ ਇਹ ਸਾਰੇ ਪ੍ਰਬੰਧ ਜਿਹੜੇ ਅਸੀਂ ਮੁਕੰਮਲ ਕੀਤੇ ਆ ਬਸ ਮੌਸਮ ਸਾਡੇ ਤੇ ਅਸੀਰਵਾਦ ਰੱਖੇ ਤੇ ਮੈਂ ਸਮਝਦਾ ਕਿ ਇਹ ਸੀਜ਼ਨ ਪੰਜਾਬ ਦੇ ਅੰਦਰ ਅਸੀਂ ਵਧੀਆ ਪ੍ਰੋਕੂਰਮੈਂਟ ਦਾ ਸੀਜ਼ਨ ਬਣਾਵਾਂਗੇ ਜੀ ਜਿਹੜੀ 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 ਚੌਲ ਹੈ ਚੌਲ ਦੀ ਜਨਮਾਤ ਸਭੋਂ ਨਿਕਲਣ ਨਾਲ ਕਰਕੇ ਸਪੇਸ ਨਹੀਂ ਹੈਗੀ ਉਹ ਤੁਸੀਂ ਕਣਕ ਨੂੰ ਕਿੱਥੇ ਡੰਕ ਕਰੋਗੇ ਦੇਖੋ ਮਤਲਬ ਮੈਂ ਤੁਹਾਨੂੰ ਇਹਦੇ ਬਾਰੇ ਦੱਸਣਾ ਚਾਹਨਾ ਕਿ ਕਣਕ ਜਿਹੜੀ ਹੈ ਕਣਕ ਦਾ 15 ਲੱਖ ਐਮਟੀ ਜੀਡੀ